ਸੰਗਤ ਜੀ, ਜਦੋਂ ਮੈਂ ਜੇਲ੍ਹ ਗਿਆ ਨਾ ਜੀ, ਸਰਕਾਰ ਤਾਂ ਤਸ਼ੱਦਦ ਕਰਦੀ ਸੀ ਕਿ ਧੱਕਾ ਕਰਦੀ ਸੀ ਕਿ ਇਹਨੂੰ ਕਿਸੇ ਨੂੰ ਮਿਲਣ ਨਾ ਦਿਓ, ਕਿ ਇਹਨੂੰ ਇਕੱਲੇ ਨੂੰ ਰੱਖੋ, ਕਿ ਇਹਦਾ ਦਿਮਾਗ ਥੋੜਾ ਹਿੱਲ ਹੁੱਲ ਜਾਵੇ। ਤੇ ਭਾਈ ਸਾਹਿਬ ਨੂੰ ਮੈਂ ਜਦੋਂ ਮੈਨੂੰ ਪਤਾ ਲੱਗਿਆ ਕਿ ਭਾਈ ਸਾਹਿਬ ਵੀ ਜੇਲ੍ਹ 'ਚ ਨੇ, ਤੇ ਮੈਂ ਤਾਂ ਇੱਕੋ ਗੱਲ ਸੁਪਰੀਟੈਂਡੈਂਟ ਸਾਹਿਬ ਨੂੰ ਕੀਤੀ ਕਿ ਮੈਨੂੰ ਭਾਈ ਸਾਹਿਬ ਨੂੰ ਮਿਲਾ ਦਿਓ। ਕਹਿੰਦਾ ਤੈਨੂੰ ਨਹੀਂ ਮਿਲਾ ਸਕਦੇ। ਤੇ ਭਾਈ ਸਾਹਿਬ ਨੂੰ ਵੀ, ਭਾਈ ਸਾਹਿਬ ਦੇ ਵੀ ਮਨ 'ਚ, ਕਿਉਂਕਿ ਦਾਸ ਕਦੇ ਮਿਲਿਆ ਨਹੀਂ ਸੀ ਭਾਈ ਸਾਹਿਬ ਨੂੰ। ਚਲੋ ਮੈਂ ਧੰਨਵਾਦੀ ਹਾਂ ਸੁਪਰੀਟੈਂਡੈਂਟ ਸਾਹਿਬ ਦਾ, ਜਿਨ੍ਹਾਂ ਨੂੰ ਇਹ ਡਰ ਸੀ। ਅਸਲ 'ਚ ਇਹਨਾਂ ਨੂੰ ਪਹਿਲਾਂ ਇੱਕ ਇਹਨਾਂ ਬਾਰੇ ਬਹੁਤ ਗਲਤ ਤਰੀਕੇ ਨਾਲ ਇੱਕ ਬੰਦੇ ਨੇ ਆਪਦੇ ਚੈਨਲ 'ਚ, ਕੰਵਰ ਸੰਧੂ ਸਾਹਿਬ ਨੇ ਬੜਾ ਕੁਛ ਇਹਨਾਂ ਬਾਰੇ ਗਲਤ ਮਲਤ ਲਿਖਿਆ ਸੀ। ਔਰ ਇੱਕ ਵਾਰੀ ਉਹ ਇਹਨਾਂ ਨੂੰ ਮਿਲਣ ਆਏ, ਇਹਨਾਂ ਨੇ ਭਾਈ ਸਾਹਿਬ ਨੇ ਕਿਹਾ ਮੇਰੇ ਬਾਰੇ ਲਿਖਤਾ ਇੰਨਾ ਕੁਝ ਦਿੱਤਾ, ਕਿਤੇ ਮੇਰਾ ਵਰਜਨ ਵੀ ਭਰ ਦੀਂ। ਤੇ ਜਦੋਂ ਉਹ ਆਇਆ ਤੇ ਭਾਈ ਸਾਹਿਬ ਨੇ ਉਹਦੀ ਫਿਰ ਜੋ ਤਸੱਲੀ ਕਰਾਉਣੀ ਸੀ ਕਰਾਈ, ਔਰ ਕਹਿੰਦੇ ਮੇਰਾ ਆਹੀ ਵਰਜਨ ਛਾਪ ਦੀਂ। ਤੇ ਸਾਧ ਸੰਗਤ ਜੀ, ਕਈ ਗੱਲਾਂ ਮੈਂ ਨਹੀਂ ਕਹਿ ਸਕਦਾ ਇੱਥੇ। ਤੇ ਸੁਪਰਡੈਂਟ ਸਾਹਿਬ ਤਾਂ ਨਹੀਂ ਸਾਨੂੰ ਮਿਲਾਉਂਦੇ ਸੀ ਕਿ ਕਿਤੇ ਇਹੀ ਕੰਮ ਇੱਧਰ ਨਾ ਵਾਪਰ ਜਾਵੇ। ਉਹਨੂੰ ਕੀ ਪਤਾ ਸੀ ਕਿ ਦੋ ਗੁਰੂ ਦਾ ਸਤਿਕਾਰ ਕਰਨ ਵਾਲੇ ਪਿਆਰਿਆਂ ਨੇ ਮਿਲਣਾ, ਜੇ ਮਿਲਾ ਦੇਗਾ ਤੇ ਫਿਰ ਨਜ਼ਾਰਾ ਕੁਝ ਹੋਰ ਆਉਣਾ। ਔਰ ਮੇਰੀ ਖੁਸ਼ਕਿਸਮਤੀ, ਮੈਨੂੰ ਉਹ ਦਿਨ ਹਾਲੇ ਤੱਕ ਯਾਦ ਹੈ ਭਾਈ ਸਾਹਿਬ, ਜਦੋਂ ਸਾਨੂੰ ਸੁਪਰਡੈਂਟ ਸਾਹਿਬ ਨੇ ਆਪ ਦੇ ਕਮਰੇ 'ਚ ਆਪ ਜੀ ਦੇ ਦਰਸ਼ਨ ਕਰਾਏ, ਔਰ ਜਿਸ ਪਿਆਰ ਨਾਲ ਅਸੀਂ ਮਿਲੇ, ਸਾਧ ਸੰਗਤ ਜੀ ਸੱਚ ਕਰਕੇ ਜਾਣਿਓ, ਬੜਿਆਂ ਨੂੰ ਜੱਫੀ ਪਾਈ ਆ, ਮਗਰ ਇਸ ਬਹਾਦਰ ਸਿੰਘ ਨੂੰ ਜੇ ਜੱਫੀ ਪਾਈ ਨਾ ਤੇ ਵੱਖਰਾ ਹੀ ਨਜ਼ਾਰਾ ਆ ਗਿਆ। ਇਨਸਾਨੀਅਤ ਦੀ ਹਰ ਖੁਸ਼ਬੂ ਮੇਰੇ ਰੱਬ ਦੀ, ਮੇਰੇ ਪਰਮਾਤਮਾ ਦੀ, ਮੇਰੇ ਗੋਬਿੰਦ ਦੀ, ਮੇਰੇ ਗੁਰੂ ਰਾਮਦਾਸ ਮਹਾਰਾਜ ਦੀ ਹਰ ਖੁਸ਼ਬੂ ਇਸ ਇਨਸਾਨ ਚੋਂ ਆਈ। ਔਰ ਸਾਧ ਸੰਗਤ ਜੀ, ਉੱਥੇ ਜਿੰਨੇ ਵੀ ਬੈਠੇ ਆ ਨਾ, ਜਥੇਦਾਰ ਜੀ, ਮੈਂ ਗੱਲ ਹੁਣ ਸਮਾਪਤ ਕਰੂੰਗਾ, ਮੇਰੇ ਕੋਲ ਤਾਂ ਮੈਂ ਘੰਟਾ ਬੋਲ ਸਕਦਾ ਜੀ ਆਪ ਜੀ ਤੇ, ਤੇ ਫੇਰ ਵੀ ਘੱਟ ਰਹਿ ਜੀ। ਜਦੋਂ ਮੈਂ ਅੰਦਰ ਮਿਲਿਆ ਨਾ ਜੀ, ਸਾਧ ਸੰਗਤ ਜੀ, ਅਸੀਂ ਤਾਂ ਇੱਥੇ ਬਾਹਰ ਜਿਹੜੇ ਅਸੀਂ ਬੰਦਿਆਂ ਦਾ ਨਹੀਂ ਸਤਿਕਾਰ ਕਰਦੇ, ਅਸੀਂ ਕਿਸੇ ਦਾ ਕੀ ਕਰਨਾ। ਮੈਨੂੰ ਫਿਰ ਇਹਨਾਂ ਨੂੰ ਫਾਂਸੀ ਦੀ ਚੱਕੀ 'ਚ ਰੱਖਿਆ ਗਿਆ ਜੀ ਦਸ ਬਾਈ ਦਸ 'ਚ। ਉੱਥੇ ਜਦੋਂ ਜਾਓ, ਪਹਿਲਾਂ ਤਾਂ ਅੰਦਰ ਕੋਈ ਬੂਟ ਪਾ ਕੇ ਨਹੀਂ ਜਾ ਸਕਦਾ, ਕਿਉਂਕਿ ਭਾਈ ਸਾਹਿਬ ਰੋਜ਼ ਸਵੇਰੇ ਅੰਮ੍ਰਿਤ ਵੇਲੇ ਦੋ ਢਾਈ ਵਜੇ ਉੱਠਦੇ ਆ। ਉੱਠ ਕੇ ਜਿੱਥੇ ਇਸ਼ਨਾਨ ਪਾਣੀ ਕਰਕੇ ਸਭ ਤੋਂ ਪਹਿਲਾਂ ਗੁਰੂ ਸਾਹਿਬ ਨੂੰ ਧਿਆਉਂਦੇ ਆ, ਫੇਰ ਕਿਸੇ ਨਾਲ ਜਾ ਕੇ ਗੱਲ ਕਰਦੇ ਆ ਜਾਂ ਕਿਸੇ ਨਾਲ ਅੱਖ ਵੀ ਰਲਾਉਂਦੇ। ਪੰਜਾਂ ਬਾਣੀਆਂ ਦਾ ਪਾਠ ਕਰਨਾ, ਗੁਰੂ ਸਾਹਿਬ ਦਾ ਸਤਿਕਾਰ ਕਰਨਾ, ਔਰ ਜੋ ਗੁਰੂ ਸਾਹਿਬ ਦਾ ਉਸ ਦਿਨ ਦਾ ਫਰਮਾਨ ਹੁੰਦਾ ਉਸ ਨੂੰ ਫਿਰ ਆਪ ਦੀ ਚੱਕੀ ਦੇ ਸਾਹਮਣੇ ਉੱਥੇ ਲਿਖ ਕੇ, ਹੱਥ ਲਿਖਤ ਹੈ ਇਹਨਾਂ ਦੇ, ਕਿਉਂਕਿ ਤੀਹ ਸਾਲ ਤੀਹ ਸਾਲ ਜਿਹਦੇ ਅੰਦਰ ਰਿਹਾ ਹੋਵੇ ਉਹਦੇ ਕੋਲ ਤਾਂ ਗੁਰੂ ਸਾਹਿਬ ਦਾ ਹਰ ਹੁਕਮਨਾਮਾ ਸਾਹਿਬ ਉਹਨਾਂ ਦੇ ਕੋਲ ਹੱਥ ਲਿਖੀ, ਔਰ ਉੱਥੇ ਉਹ ਲਿਖ ਕੇ ਜਦੋਂ ਚੜਾਉਂਦੇ, ਦਾਸ ਰੋਜ਼ ਸਵੇਰੇ ਜਾਂਦਾ ਸੀ ਉਹਦੇ ਦਰਸ਼ਨ ਕਰਨ, ਔਰ ਉੱਥੇ ਕੇਵਲ ਤੇ ਕੇਵਲ ਇਨਸਾਨੀ ਕਦਰਾਂ ਕੀਮਤਾਂ ਦੀ ਔਰ ਸਰਬੱਤ ਦੇ ਭਲੇ ਦੀ ਔਰ ਗੁਰੂ ਸਾਹਿਬ ਦੇ ਸਤਿਕਾਰ ਦੀ ਗੱਲ ਉੱਥੋਂ ਸੁਣ ਕੇ ਆਉਂਦਾ ਸੀ। ਸਾਧ ਸੰਗਤ ਜੀ, ਉੱਥੇ ਬੜੇ ਜਾਂਦੇ ਜੇਲ੍ਹਾਂ 'ਚ, ਜੇਲ੍ਹਾਂ ਭਰੀਆਂ ਪਈਆਂ ਨੇ ਤੇ ਸਾਰੇ ਡਿਪਰੈਸ਼ਨ ਦੇ ਸ਼ਿਕਾਰ ਨੇ। ਜਿਹੜਾ ਹਫਤਾ ਵੀ ਰਹਿੰਦਾ ਉਹ ਵੀ ਡਿਪਰੈਸ਼ਨ ਦਾ ਸ਼ਿਕਾਰ ਆ। ਬੱਬਰ ਸ਼ੇਰ ਬੈਠਿਆ ਕੌਮ ਦਾ, ਜਿਹਨੂੰ ਤੀਹ ਸਾਲ ਪੂਰੇ ਹੋਣ ਨੂੰ ਆਏ ਆ, ਹਲੇ ਵੀ ਸਰਕਾਰਾਂ ਕਹਿੰਦੀਆਂ ਕਿ ਜੇ ਬੱਬਰ ਸ਼ੇਰ ਬਾਹਰ ਆ ਜੂ ਤੇ ਮਾਹੌਲ ਵਿਗੜ ਜੂ। ਮੈਂ ਪੁੱਛਣਾ ਚਾਹੁੰਦਾ ਅਮਿਤ ਸ਼ਾਹ ਜੀ, ਤੀਹ ਸਾਲ ਅੰਦਰ ਰਹਿੰਦਿਆਂ ਤਾਂ ਮਾਹੌਲ ਵਿਗੜਿਆ ਨਹੀਂ। ਜਿਹਨੇ ਅੱਜ ਤੀਹ ਸਾਲ ਤੋਂ, ਜਿਹਨੇ ਉਸ ਵੇਲੇ ਵੀ, ਤੁਸੀਂ ਵੀ ਕਹਿੰਦੇ ਹੋ ਆਪ ਕਿ ਉਸ ਵੇਲੇ ਜਿਹੜਾ ਚੁਰਾਸੀ ਦਾ ਅਟੈਕ ਸੀ, ਨਸਲਕੁਸ਼ੀ ਸੀ, ਉਹ ਗਲਤ ਸੀ, ਤੇ ਇਹ ਭਾਊ ਵੀ ਮੇਰਾ ਉਹੀ ਕਹਿੰਦਾ ਤੇ ਕੀ ਗਲਤ ਕਹਿੰਦਾ। ਇਸ ਲਈ ਹਾਲਾਤ ਵਿਗੜਨਗੇ ਨਹੀਂ।